ਯਾਰ ਮੇਰੀ ਗੱਲ ਇੱਕ ਸਮਝੇ ਨਹੀਂ ਆ ਰਹੀ ਉਹ ਇਹ ਹੈ ਕਿ ਆ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ ਇੱਕ ਸਾਡੇ ਬੜੇ ਹੀ ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ ਉਹ ਜਮ ਜਮ ਜੀ ਸਦਕੇ ਪੋਡਕਾਸਟ ਕਰਨ ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜਮ ਜਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣਯੋਗ ਨਾ ਹੋਣ ਇੱਕ ਤਾਂ ਇਹ ਐ ਦੂਜਾ ਕਾਰਨ ਇਹ ਐ ਸੁਚੇਤ ਵਾਲਾ ਭੈਣ ਜੀ ਤੁਸੀਂ ਬਹੁਤ ਅੱਛਾ ਤੁਸੀਂ ਰਾਈਜ਼ ਕੀਤਾ ਪੰਜਾਬੀ ਇੰਡਸਟਰੀ ਤੇ ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ ਗਾਇਆ ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ-ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ ਲੇਜੈਂਡਸ ਨੇ ਉਹਨਾਂ ਨੂੰ ਤੁਸੀਂ ਇਦਾਂ ਦੀਆਂ ਅ ਅਪੱਤੀਜਨਕ ਚੀਜ਼ਾਂ ਕਹੋ ਮੈਨੂੰ ਜੇ چھوٹਾ ਬ੍ਰਦਰ ਸਮਝ ਲੋ ਜਾਂ ਬੱਚਾ ਸਮਝ ਲੋ ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਯਾਰ ਚੀਜ਼ਾਂ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ ਹਰਟ ਕਰਨ ਸੁਰੇਂਦਰ ਚੰਦਾ ਸਾਹਿਬ ਸਾਡੇ ਬੜੇ ਵੱਡੇ ਲੇਜੈਂਡ ਨੇ ਉਹ ਰੋਣਾ ਵਰਗਾ ਗਾਣਾ ਬਹੁਤ ਹਿੱਕ ਦੇ ਜੋਰ ਨਾਲ ਉਹਨਾਂ ਨੇ ਗਾਇਆ ਮਾਨਕ ਸਾਹਿਬ ਨੇ ਐਸਾ ਗਾਇਆ ਉਨਾ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ ਅ ਗੁਰਦਾਸ ਮਾਨ ਸਾਹਿਬ ਉਨਾ ਵਰਗਾ ਨਹੀਂ ਕੋਈ ਸਰਦੂਲ ਭਾਜੀ ਵਰਗਾ ਨਹੀਂ ਕੋਈ ਤੇ ਜਿੰਨਾ ਜਿੰਨਾ ਦੇ ਤੁਸੀਂ ਨਾਮ ਲੈ ਰਹੇ ਹੋ ਬੜੇ ਵੱਡੇ ਵੱਡੇ ਫਨਕਾਰ ਅੱਛੇ ਲੋਕ ਨੇ ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ ਅਸੀਂ ਜਾਣਦੇ ਆ ਔਰ ਸਾਡੇ ਘਰਾਂ 'ਵਾਂ ਆਉਣਾ ਜਾਣਾ ਰਿਹਾ ਸਾਰਿਆਂ ਦਾ ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਛ ਹੋ ਗਈ ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ ਮਾਵਾਾਂ ਹੈਗੀਆਂ ਨੇ ਪਰ ਜੀ ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ ਜੀ ਸੱਦਕੇ ਕਰੋ ਪਰ ਐਦਾਂ ਦੀਆਂ ਚੀਜ਼ਾਂ ਨਾ ਕਰੋ ਆਪਣੇ ਬਾਰੇ ਦੱਸੋ ਆਪਣੇ ਗਾਣਿਆਂ ਬਾਰੇ ਦੱਸੋ ਆਪਣੀ ਜਰਨੀ ਬਾਰੇ ਦੱਸੋ ਤੁਸੀਂ ਕਿੰਨੇ ਅੱਛੇ-ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ ਉਹਨਾਂ ਬਾਰੇ ਜ਼ਿਕਰ ਕਰੋ ਕੰਪਨੀਆਂ ਬਾਰੇ ਜ਼ਿਕਰ ਕਰੋ ਪ੍ਰੋਡਿਊਸਰ ਸਹਿਬਾਨ ਬਾਰੇ ਜ਼ਿਕਰ ਕਰੋ ਅੱਛੇ ਲੋਕਾਂ ਬਾਰੇ ਜ਼ਿਕਰ ਕਰੋ ਮਿਹਰਬਾਨ ਸ਼ੁਕਰੀਆ